ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਪਿੰਡ ਸੰਗਤ ਸੇਖੇ ਦੀ ਸੰਗਤ ਨੂੰ ਇਹ ਬੇਨਤੀ ਆ ਭਾਈ, ਪਿੰਡ ਦੀ ਪੰਚਾਇਤ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਡਾ ਪਿੰਡ ਬਹੁਤ ਵਧੀਆ ਪਿੰਡ ਆ, ਚੰਗੇ ਲੋਕ ਨੇ, ਚੰਗੇ ਸਾਡੇ ਬੱਚੇ ਨੇ, ਵਧੀਆ ਬੱਚੇ ਨੇ, ਕਾਰੋਬਾਰ ਕਰਨ ਵਾਲੇ, ਬਾਰਡਰਾਂ ਤੇ ਡਿਊਟੀਆਂ ਦੇਣ ਵਾਲੇ ਬੱਚੇ ਨੇ ਸਾਡੇ। ਵੀ ਜੇ ਕੋਈ ਸਾਡੇ ਪਿੰਡ ਦੇ ਵਿੱਚ ਕੋਈ ਚਿੱਟੇ ਦਾ ਕੰਮ ਕਰਦਾ ਵਾ, ਜਾਂ ਕੋਈ ਚਿੱਟਾ ਵੇਚਦਾ ਵਾ, ਜਾਂ ਕੋਈ ਬਾਹਰੋਂ ਆਣ ਕੇ ਵੇਚਦਾ ਵਾ, ਜਾਂ ਕੋਈ ਵੀ ਇਨਸਾਨ ਕੰਮ ਕਰਦਾ ਵਾ ਚਿੱਟੇ ਦਾ, ਇਹ ਉਹਨੂੰ ਚੇਤਾਵਨੀ ਆ ਭਾਈ ਪਿੰਡ ਦੀ ਪੰਚਾਇਤ ਵੱਲੋਂ, ਪੂਰੇ ਨਗਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਵੀ ਇਨਸਾਨ ਕੋਈ ਵੀ ਕੰਮ ਚਿੱਟੇ ਦਾ ਕਰਦਾ ਵਾ, ਗੋਲੀ ਗੱਟੇ ਦਾ, ਚਿੱਟੇ ਦਾ, ਉਹ ਬਾਜ਼ ਆ ਜੇ, ਉਹ ਹਟ ਜੇ ਤੇ ਉਹਦੇ ਵਿੱਚ ਉਹਦੀ ਭਲਾਈ ਆ। ਜੇ ਸਾਨੂੰ ਪਤਾ ਲੱਗਦਾ ਵੀ ਸਾਡੇ ਪਿੰਡ 'ਚ ਕੋਈ ਇਹੋ ਜਿਹਾ ਕੰਮ ਕਰਨ ਡਿਆ, ਚਿੱਟੇ ਦਾ ਕਰਨ ਡਿਆ, ਗੋਲੀ ਗੱਟੇ ਦਾ ਕਰਨ ਡਿਆ, ਲਾਜ਼ਮੀ ਸਾਨੂੰ ਇਹ ਆ ਵੀ ਚਿੱਟੇ ਵਾਸਤੇ, ਚਿੱਟਾ ਇੱਕ ਇਹੋ ਜਿਹੀ ਬਿਮਾਰੀ ਆ ਵੀ ਪਿੰਡਾਂ ਦੇ ਪਿੰਡ ਖਾ ਗਿਆ, ਨੌਜਵਾਨੀਆਂ ਖਾ ਗਿਆ, ਨੌਜਵਾਨ ਬੱਚੇ, ਨੌਜਵਾਨ ਮੁੰਡੇ ਖਤਮ ਹੋ ਗਏ। ਇਸ ਕਰਕੇ ਭਾਈ ਇਹ ਬੇਨਤੀ ਜ਼ਰੂਰੀ ਹੈ ਕਰਨੀ ਬਣ ਗਈ ਆ ਪਿੰਡ ਦੀ ਪੰਚਾਇਤ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਹਦਾਇਤ ਆ ਵੀ ਪਿੰਡ ਪਿੰਡ ਇਹ ਜ਼ਰੂਰੀ ਬਣ ਗਿਆ ਵੀ ਆਪਣਾ ਪਿੰਡ ਤੁਸੀਂ ਖੁਦ ਹੀ ਬਚਾਉਣਾ ਵਾ। ਇਹ ਪਿੰਡ ਦੀ ਪੰਚਾਇਤ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਪਿੰਡ ਦੇ ਵਿੱਚ ਚਿੱਟੇ ਦਾ ਕੰਮ ਕੋਈ ਨਾ ਕਰੇ। ਜੇ ਕੋਈ ਬਾਹਰੋਂ ਕਰਦਾ ਵਾ ਤੇ ਬਾਹਰੋਂ ਉਸ ਬੰਦੇ ਦਾ ਖਿਆਲ ਰੱਖਿਆ ਜਾਵੇ, ਉਸ ਬੰਦੇ ਨੂੰ ਫੜਿਆ ਜਾਵੇ ਤੇ ਉਹਦੇ ਤੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।